ਜਾਮ ਚੈੱਕ ਕਰੋ ਜੀ ਜਾਮ। ਦੋਸਤੋ, ਮੈਂ ਚੱਲਿਆ ਰੋਡ ਦੇ ਵਿੱਚੋਂ ਵਿੱਚ ਹੀ, ਤੁਹਾਨੂੰ ਦਿਖਾ ਰਿਹਾ ਆ ਕੀ ਕਾਰਨ ਆ ਜਾਮ ਦਾ। ਚੋਂ ਨੂੰ ਦੇਖਣ ਦੇ ਲਈ ਮਾਤਾ ਖੜੇ ਹੋਏ ਸੀ ਪੁਲ ਤੇ, ਜਿਸ ਕਰਕੇ ਲੱਗ ਰਹੇ ਸੀ ਜਾਮ। ਬਾਕੀ ਮਾਤਾ ਚਿੰਤਪੁਰਨੀ ਦਾ ਮੇਲਾ ਵੀ ਹੈਗਾ ਆ। ਪੁਲਿਸ ਪ੍ਰਸ਼ਾਸਨ ਖੜਾ ਰਿਹਾ ਜੀ ਐਂਬੂਲੈਂਸ ਨੂੰ, ਦੇਖ ਸਕਦੇ ਹੋ ਰਸਤਾ ਖਾਲੀ ਕਰਾ ਰਹੇ ਆ। ਬਹੁਤ ਜ਼ਿਆਦਾ ਯਾਨੀ ਕਿ ਵੱਡੀ ਮਾਤਰਾ ਵਿੱਚ ਰਸ਼ ਪਿਆ ਹੋਇਆ ਭੰਗੀ। ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ, ਮੈਂ ਤੁਹਾਡਾ ਲੱਕੀ, Lucky Doaba Vlogs Hoshiarpur ਤੋਂ। ਤੇ ਅੱਜ ਦੇ ਬਲੌਗ ਦੀ ਸ਼ੁਰੂਆਤ ਹੋ ਰਹੀ ਹੈ ਜੀ ਹੁਸ਼ਿਆਰਪੁਰ ਦੇ ਵਿੱਚ। ਮੈਂ ਲੈਬ ਤੇ ਆਇਆ ਹੋਇਆ ਸੀ ਤੇ ਕਿਲੋਮੀਟਰ ਦਾ ਲੱਗਾ ਹੋਇਆ ਜੀ ਜਾਮ, ਚੈੱਕ ਕਰ ਸਕਦੇ ਹੋ ਜੀ। ਕਾਫੀ ਲੰਬਾ ਲੱਗਾ ਹੋਇਆ ਜੀ ਜਾਮ ਹੁਸ਼ਿਆਰਪੁਰ ਦੇ ਵਿੱਚ। ਇੱਥੋਂ ਹੀ ਜਾਮ ਸ਼ੁਰੂ ਹੋ ਗਿਆ ਤੇ ਮਾਤਾ ਚਿੰਤਪੁਰਨੀ ਰੋਡ ਤੇ ਆਪ ਹੀ ਅੰਦਾਜ਼ਾ ਲਗਾ ਲਓ ਕੀ ਹਾਲ ਹੋਊਗਾ। ਚਲੋ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਂਦੇ ਆ ਜੀ। ਦੇਖ ਸਕਦੇ ਹੋ ਜੀ ਤੁਸੀਂ, ਹੁਸ਼ਿਆਰਪੁਰ ਦੇ ਵਿੱਚ ਆਪਾਂ ਖੜੇ ਆ। ਮੇਨ ਮੇਨ ਜਿਹੜੇ ਰਸਤੇ ਆਉਂਦੇ ਆ ਜਲੰਧਰ ਲੁਧਿਆਣੇ ਵਾਲੀ ਸਾਈਡ ਤੋਂ, ਇਹ ਬਾਹਰੋਂ ਬਾਹਰ ਦੀ ਬਾਈਪਾਸ ਆ, ਜਿੱਥੇ ਲੱਗਾ ਹੈ ਜੀ ਕਾਫੀ ਵੱਡਾ ਜਾਮ। ਸੰਗਤਾਂ ਜਾ ਰਹੀਆਂ ਮਾਤਾ ਚਿੰਤਪੁਰਨੀ ਦਰਸ਼ਨ ਕਰਨ ਵਾਸਤੇ। ਦੀ ਬਾੜ ਦੂਰ ਤਾਂ ਮੈਂ ਜਾ ਆਇਆ ਸੀਗਾ, ਉੱਥੇ ਤੱਕ ਲੱਗਾ ਜਾਮ। ਅੱਗੇ ਮਾਤਾ ਚਿੰਤਪੁਰਨੀ ਰੋਡ ਹੈਗਾ ਜੀ, ਬਾਹਰੋਂ ਬਾਹਰ ਦੀ ਘੁੰਮ ਕੇ ਇੱਥੋਂ ਡੇਢ ਦੋ ਕਿਲੋਮੀਟਰ ਬਾਟ ਪੈਂਦੀ ਆ, ਉੱਥੇ ਤੱਕ ਜਾਮ ਹੋਊਗਾ ਮੰਨ ਲਓ, ਤੇ ਉਸ ਤੋਂ ਅੱਗੇ ਕੀ ਹਾਲ ਹੋਊਗਾ ਇਹੋ ਜਿਹੇ ਭੀੜ ਭੜੱਕੇ ਨੂੰ, ਕਿਉਂਕਿ ਉੱਥੇ ਹੈਗਾ ਸਿੰਗਲ ਰੋਡ। Mata Chintapurni ਰੋਡ ਆ ਨਾ ਜਿਹੜਾ, ਸਿੰਗਲ ਰੋਡ ਆ। ਰੋਡ ਹੋਣ ਦੇ ਬਾਵਜੂਦ ਵੀ ਇੰਨਾ ਜਾਮ ਆ, ਇੰਨਾ ਯਾਨੀ ਕਿ ਰੋਡ ਭਰਿਆ ਪਿਆ ਆ। ਇੱਧਰ ਯਾਤਰੀ ਆ ਰਹੇ ਮਾਤਾ ਦੇ ਦਰਸ਼ਨ ਕਰਨ ਲਈ। ਭਾਜੀ ਕਿੱਥੋਂ ਆਏ ਹੋ? ਫਿਰੋਜ਼ਪੁਰ ਤੋਂ। ਯਾਤਰਾ ਪੈਦਲ ਹੋ ਰਹੀ ਆ?
ਨਹੀਂ ਨਹੀਂ, ਉਹ ਆਟੋ ਤੇ ਜਾ ਰਹੇ ਜਵਾਬ ਦੇ ਕਰਦੇ।
ਹਾਂਜੀ, ਅੱਛਾ ਚੌਹਾਲ ਤੋਂ ਅੱਗੇ ਜਾਣਾ ਪੈਦਲ। ਲੋ ਜੀ, ਫਿਰੋਜ਼ਪੁਰ ਤੋਂ ਮਿਲੇ ਆ ਭਾਈ ਆਪਣੇ। ਠੀਕ ਹੈ ਠੀਕ ਹੈ। ਭਾਜੀ ਕਿੰਨਵੀਂ ਵਾਰ ਜਾ ਰਹੇ ਹੋ?
ਗਿਣੀ ਦੇ ਨਹੀਂ, ਕਾਫੀ ਵਾਰ ਆ ਚੁੱਕੇ।
ਦੂਸਰੀ ਵਾਰ। ਤੁਸੀਂ ਕਾਫੀ ਵਾਰ? ਠੀਕ ਹੈ ਠੀਕ ਹੈ ਜੀ। ਅੱਛਾ, ਚੌਹਾਲ ਤੋਂ ਪੈਦਲ ਯਾਤਰਾ ਕਰਨੀ ਆ। ਤੇ ਜਿਸ ਹਿਸਾਬ ਨਾਲ ਜਾਮ ਦਾ ਮਾਹੌਲ ਆ, ਕੀ ਲੱਗ ਰਿਹਾ ਅੱਗੇ ਕਿੱਦਾਂ ਹੋ ਰੋਡ?
ਅੱਗੇ ਪਤਾ ਨਹੀਂ,
ਖਤਰਨਾਕ ਹੋਊ ਨਾ, ਫੁੱਲ ਪੈਕ। ਕੱਲ ਵੈਸੇ ਰਸ਼ ਬਹੁਤ ਘੱਟ ਸੀਗਾ, ਕੱਲ ਤੁਸੀਂ ਆਉਂਦੇ ਤਾਂ।
ਤਾਂ ਤਾਂ ਪੈਦਲ ਯਾਤਰਾ ਕਰਨੀ, ਰਸ਼ ਬਹੁਤ ਹੈ ਪੈਦਲ ਯਾਤਰਾ।
ਹਾਂਜੀ, ਪੈਦਲ ਵਾਲੇ ਵੀ ਔਖਾ ਜਾਂਦਾ ਜਾਮ ਦੇ ਵਿੱਚ। ਚਲੋ ਕੋਈ ਨਹੀਂ, ਬਾਕੀ ਮਹਾਮਾਈ ਨੇ ਜਿੱਦਾਂ ਸੱਦਣਾ ਉੱਦਾਂ ਹੀ ਪਹੁੰਚਣਾ ਆ। ਜੇ ਰਸ਼ ਵਿੱਚ ਸੱਦਣਾ, ਰਸ਼ ਵਿੱਚ ਹੀ ਜਾਣਾ ਪੈਣਾ ਆ। ਜੇ ਖੁੱਲੇ ਦਰਸ਼ਨ ਦੇਣਾ ਜਾਂ ਖੁੱਲੇ ਮਾਹੌਲ 'ਚ ਜਾਣਾ ਤਾਂ ਉੱਦਾਂ ਸੱਦਣਾ ਆ। ਚਲੋ ਕੋਈ ਨਹੀਂ, ਫਿਰੋਜ਼ਪੁਰ ਤੋਂ। ਚਲੋ ਬਹੁਤ ਵਧੀਆ ਲੱਗਾ ਭਾਜੀ, ਮਿਲਦੇ ਤੁਹਾਨੂੰ। ਓਕੇ ਜੀ, ਠੀਕ ਹੈ ਭਾਜੀ। ਫਿਰੋਜ਼ਪੁਰ ਤੋਂ ਸੀਗੇ ਔਰ ਚੈੱਕ ਕਰੋ ਜੀ ਜਾਮ। ਸਾਹਮਣੇ ਆ ਜੀ ਪਿੱਛੇ ਰਾਮਗੜੀਆ ਚੌਂਕ, ਆਪਾਂ ਜਾ ਕੇ ਪ੍ਰਭਾਤ ਚੌਂਕ ਤੇ ਲੱਗਾ ਜੀ ਫੁੱਲ ਪੈਕ ਜਾਮ। ਤੱਕ ਜਾਮ ਹੋ ਸਕਦਾ ਜੀ। ਅਗਰ ਇੱਥੇ ਹੁਸ਼ਿਆਰਪੁਰ ਦੇ ਵਿੱਚ ਜਿੱਥੋਂ ਹੁਸ਼ਿਆਰਪੁਰ ਸ਼ੁਰੂ ਹੁੰਦਾ ਹੈ ਬਾਈਪਾਸ, ਉੱਥੇ ਇੰਨਾ ਜਾਮ ਲੱਗਾ ਹੋਇਆ ਤੇ ਮੰਗੂਵਾਲ ਤੱਕ ਹੋਊਗਾ ਜੀ। ਤੇ ਸੰਗਤਾਂ ਪੂਰੇ ਮੇਲੇ ਦੇ ਵਿੱਚ ਐਨ ਪੈਕ ਹੋਣੀਆਂ ਆ ਪੂਰੇ ਰਸ਼ ਦੇ ਵਿੱਚ। ਦੋਸਤੋ, ਬਾਕੀ ਅਸੀਂ ਜਾ ਰਹੇ ਆ ਜੀ ਜਾਮ ਦਾ ਜਾਇਜ਼ਾ ਲੈਣ ਲਈ, ਜਾਂ ਕਹਿ ਲਓ ਕੀ ਕਾਰਨ ਸੀਗਾ ਜਾਮ ਲੱਗਣ ਦਾ, ਦੇਖਣ ਜਾ ਰਹੇ ਆ। ਵੀਡੀਓ ਨੂੰ ਪੂਰਾ ਦੇਖਿਓ, ਐਂਡ ਤੱਕ ਦੇਖਿਓ। ਤੇ ਇੱਧਰ ਯਾਤਰੀ ਆ ਰਹੇ ਆ ਪੈਦਲ ਯਾਤਰਾ ਕਰਕੇ ਮਾਤਾ ਚਿੰਤਪੁਰਨੀ ਦੇ ਦਰਬਾਰ ਵਾਲੀ ਸਾਈਡ, ਤੇ ਅਸੀਂ ਵੀ ਜਾਂਦੇ ਆ ਜੀ ਉਸ ਸਾਈਡ ਨੂੰ, ਦੇਖਦੇ ਆ ਕੀ ਕਾਰਨ ਸੀਗਾ ਜਾਮ ਦਾ। ਲਓ ਜੀ, ਆ ਜੀ ਹੁਸ਼ਿਆਰਪੁਰ ਦਾ ਭੰਗੀ ਚੋਅ ਪਰਲੀ ਸਾਈਡ ਨੂੰ, ਤੇ ਅੱਗੇ ਪੈਂਦਾ ਜੀ ਭੰਗੀ ਪੁਲ। ਦੇਖਦੇ ਆ ਕੀ ਕਾਰਨ ਆ ਜੀ ਜਾਮ ਦਾ। ਲਓ ਜੀ, ਪਤਾ ਲੱਗ ਗਿਆ ਜਾਮ ਦਾ ਮੁੱਖ ਕਾਰਨ ਹੈਗਾ ਜੀ ਥੱਲੇ ਆਇਆ ਹੋਇਆ ਜੀ ਭੰਗੀ ਚੋਅ। ਜ਼ਿਆਦਾ ਤਾਂ ਨਹੀਂ ਆਇਆ ਹੋਇਆ, ਪਰ ਪਾਣੀ ਛੱਡ ਰਿਹਾ ਹੱਲੇ ਅੱਗੇ, ਕਿਉਂਕਿ ਮੀਂਹ ਦੀ ਸੰਭਾਵਨਾ ਹੈਗੀ ਜੀ ਕਾਫੀ ਜ਼ਿਆਦਾ, ਜਿਸ ਕਰਕੇ ਚੋਅ ਨਾਲ ਕਾਫੀ ਦਿੱਕਤ ਪਰੇਸ਼ਾਨੀ ਆਉਣ ਵਾਲੀ ਆ। ਚਲੋ ਦੇਖਦੇ ਆ ਜੀ ਕੀ ਚੱਲ ਰਿਹਾ। ਦੋਸਤੋ, ਮੈਂ ਚੱਲ ਰਿਹਾ ਰੋਡ ਦੇ ਵਿੱਚੋਂ ਵਿੱਚ ਹੀ, ਤੁਹਾਨੂੰ ਦਿਖਾ ਰਿਹਾ ਆ ਕੀ ਕਾਰਨ ਆ ਜਾਮ ਦਾ। ਕਾਫੀ ਸੰਗਤਾਂ ਪਰੇਸ਼ਾਨ ਹੋ ਰਹੀਆਂ ਜੀ। ਸਾਹਮਣੇ ਆ ਜੀ ਭੰਗੀ ਚੋਅ, ਦੇਖਿਓ ਭਾਜੀ। ਤੇ ਆਹ ਆ ਜੀ ਮੇਨ ਜਾਮ ਦਾ ਮੁੱਖ ਕਾਰਨ, ਲੋਕ ਚੋਅ ਨੂੰ ਦੇਖਣ ਦੇ ਲਈ ਮਤਲਬ ਖੜੇ ਹੋਏ ਸੀ ਪੁਲ ਤੇ, ਜਿਸ ਕਰਕੇ ਲੱਗ ਰਹੇ ਸੀ ਜਾਮ। ਬਾਕੀ ਮਾਤਾ ਚਿੰਤਪੁਰਨੀ ਦਾ ਮੇਲਾ ਵੀ ਹੈਗਾ ਆ, ਇਸ ਕਰਕੇ ਬਹੁਤ ਵੱਡੇ ਜਾਮ ਲੱਗ ਰਹੇ ਆ। ਤੇ ਬਾਰਿਸ਼ ਆਉਣ ਦੀ ਸੰਭਾਵਨਾ ਹੈਗੀ ਆ ਜੀ, ਉੱਪਰ ਦੇਖ ਸਕਦੇ ਹੋ, ਇਸ ਲਈ ਡੈਮ ਵਾਲਿਆਂ ਨੇ ਪਾਣੀ ਛੱਡ ਦਿੱਤਾ ਹੋਇਆ ਭੰਗੀ ਚੋਅ ਵਾਲੀ ਸਾਈਡ ਦੀ। ਉਹ ਜਾ ਰਹੀਆਂ ਜੀ ਪਰੇ ਗੱਡੀਆਂ, ਉਹ ਪਰਲੇ ਚੋਅ ਦੇ ਥੱਲੇ ਦੀ, ਉਹ ਵੀ ਹੌਲੀ ਹੌਲੀ ਜਾ ਰਹੀਆਂ ਆ। ਚੋਅ ਯਾਨੀ ਕਿ ਇੰਨਾ ਤੇਜ਼ ਹੈ ਨਹੀਂਗਾ, ਗੱਡੀਆਂ ਆਰਾਮ ਨਾਲ ਨਿਕਲ ਰਹੀਆਂ ਹੌਲੀ ਹੌਲੀ ਹੋ ਕੇ। ਲਓ ਜੀ, ਸਾਹਮਣੇ ਜੀ ਮਾਤਾ ਚਿੰਤਪੁਰਨੀ ਚੌਂਕ। ਪੁਲਿਸ ਪ੍ਰਸ਼ਾਸਨ ਕਢਾ ਰਿਹਾ ਜੀ ਐਂਬੂਲੈਂਸ ਨੂੰ, ਦੇਖ ਸਕਦੇ ਹੋ ਰਸਤਾ ਖਾਲੀ ਕਰਾ ਰਹੇ ਆ। ਬਹੁਤ ਜ਼ਿਆਦਾ ਯਾਨੀ ਕਿ ਵੱਡੀ ਮਾਤਰਾ ਵਿੱਚ ਰਸ਼ ਪਿਆ ਹੋਇਆ ਭੰਗੀ ਪੁਲ ਤੇ।
ਇੱਧਰ ਹੋ ਚੁੱਕੇ ਜੀ ਲੰਗਰ ਸੇਵਾ ਸ਼ੁਰੂ ਤੇ ਜਾਮ ਹਲੇ ਤੱਕ ਵੀ ਦੇਖੋ ਜੀ ਕਿੰਨਾ ਜ਼ਿਆਦਾ ਲੱਗਾ ਹੋਇਆ। ਫੁੱਲ ਪੈਕ ਜਾਮ ਆ ਜੀ, ਫੁੱਲ ਪੈਕ ਜਾਮ। ਜਾਮ ਚੈੱਕ ਕਰੋ ਜੀ ਜਾਮ। ਦੋਸਤੋ, ਲਗਾਤਾਰ ਤਿੰਨ ਤੋਂ ਚਾਰ ਘੰਟੇ ਹੋ ਚੁੱਕੇ ਆ ਜੀ, ਜਾਮ ਬਹੁਤ ਲੰਬਾ ਲੱਗਾ ਹੋਇਆ ਜੀ। ਅੱਗੇ ਦੇਖ ਸਕਦੇ ਹੋ ਤੁਸੀਂ ਇੱਥੋਂ।
ਹਾਂਜੀ ਦੋਸਤੋ, ਇਹ ਵੀਡੀਓ ਹੈਗੀ ਚੌਹਾਲ ਮਾਤਾ ਚਿੰਤਪੁਰਨੀ ਰੋਡ ਤੇ ਰਸ਼ ਚੈੱਕ ਕਰ ਸਕਦੇ ਹੋ, ਬਿਲਕੁਲ ਵੀ ਹੈ ਨਹੀਂਗਾ ਇੱਥੇ, ਬਿਲਕੁਲ ਸੰਗਤਾਂ ਜਾ ਰਹੀਆਂ ਤਸੱਲੀ ਨਾਲ, ਖੁੱਲਾ ਬਿਲਕੁਲ ਏਰੀਆ ਪਿਆ ਇਹ। ਤੇ ਬਾਕੀ ਮੇਨ ਹੈਗਾ ਹੁਸ਼ਿਆਰਪੁਰ, ਜਿੱਥੇ ਬਹੁਤ ਵੱਡਾ ਲੱਗਾ ਹੋਇਆ ਜਾਮ, ਜਿਸ ਕਰਕੇ ਕਾਫੀ ਪਰੇਸ਼ਾਨੀ ਹੋ ਰਹੀ ਆ ਉੱਥੇ। ਤੇ ਬਾਕੀ ਕਾਰਨ ਜ਼ਿਆਦਾ ਭੰਗੀ ਚੋਂ ਹੋ ਸਕਦਾ ਜਾਂ ਫਿਰ ਕੋਈ ਨਾ ਕੋਈ ਗੱਡੀ ਫਸੀ ਹੋਣੀ ਆ।
ਹਾਂਜੀ ਦੋਸਤੋ, ਅੱਜ ਉਨੱਤੀ ਸੱਤ ਵੀਹ ਸੌ ਪੱਚੀ ਨੂੰ ਹੁਸ਼ਿਆਰਪੁਰ ਵਿੱਚ ਲੱਗਾ ਹੋਇਆ ਜਾਮ। ਨਰਾਤਾ ਹੈਗਾ ਜੀ ਪੰਜਵਾਂ। ਕਾਫੀ ਵੱਡੀ ਮਾਤਰਾ ਵਿੱਚ ਰਸ਼ ਲੱਗ ਪਿਆ ਹੋਇਆ। ਪੰਜ ਛੇ ਘੰਟੇ ਹੋ ਗਏ ਜਾਮ ਇੱਦਾਂ ਹੀ ਲੱਗ ਰਿਹਾ ਰੋਡ ਤੇ, ਹਜੇ ਵੀ ਜਾ ਰਹੀਆਂ ਗੱਡੀਆਂ ਹੌਲੀ ਹੌਲੀ। ਕਾਫੀ ਵੱਡਾ ਜਾਮ ਲੱਗਾ ਸੀ। ਰੀਜ਼ਨ ਹੋ ਸਕਦਾ ਭੰਗੀ ਚੋ ਜਾਂ ਫਿਰ ਕੋਈ ਕਿਸੇ ਨੇ ਗਲਤ ਤਰੀਕੇ ਨਾਲ ਗੱਡੀ ਅੜਾ ਲਈ ਹੋਣੀ ਵਿੱਚ, ਉਹਦੇ ਕਰਕੇ ਲੱਗੇ ਹੋਏ ਸੀ ਜਾਮ। ਬਹੁਤ ਲੰਬਾ ਚੌੜਾ ਜਾਮ ਲੱਗਾ ਹੋਇਆ ਸੀਗਾ ਤੇ ਆਉਣ ਜਾਣ ਵਾਲੇ ਯਾਤਰੀਆਂ ਨੂੰ ਕਾਫੀ ਪਰੇਸ਼ਾਨੀ ਹੋ ਰਹੀ ਸੀਗੀ, ਕਿਉਂਕਿ ਹੁਮਸ ਬਹੁਤ ਆ ਰੋਡ ਤੇ। ਹਾਲਾਂਕਿ ਰਾਤੀ ਮੀਂਹ ਪੈ ਕੇ ਹਟਿਆ ਸਵੇਰੇ ਤੜਕੇ, ਪਰ ਫਿਰ ਵੀ ਹੁਮਸ ਇੰਨੀ ਜ਼ਿਆਦਾ ਸੀਗੀ ਜਿਸ ਕਰਕੇ ਯਾਤਰੀ ਬਹੁਤ ਪਰੇਸ਼ਾਨ ਹੋ ਰਹੇ ਸੀਗੇ। ਤੇ ਚਲੋ ਦੋਸਤੋ, ਅੱਜ ਦੇ ਬਲੌਗ 'ਚ ਇੰਨਾ ਹੀ। ਤੁਹਾਨੂੰ ਨਵੇਂ ਬਲੌਗ 'ਚ ਕੁਝ ਹੋਰ ਨਵਾਂ ਦਿਖਾਉਂਦੇ ਆ। ਤੇ ਵੀਡੀਓ ਵਧੀਆ ਲੱਗੀ ਲਾਈਕ ਜ਼ਰੂਰ ਕਰ ਦਿਓ, ਨਵੇਂ ਹੈਗੇ ਚੈਨਲ ਵੀ ਸਬਸਕ੍ਰਾਈਬ ਕਰ ਲਓ ਦੋਸਤੋ। ਉਦੋਂ ਤੱਕ ਲਈ ਜੈ ਮਾਤਾ ਦੀ ਸਾਰਿਆਂ ਨੂੰ।